ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 11:30 ਦਾ। ਕੰਮ ਮੇਰੇ ਘੰਟਾ ਪਹਿਲਾਂ ਫਿਨਿਸ਼ ਹੋ ਗਏ ਸੀ, ਘੰਟਾ ਪਹਿਲਾਂ ਮੈਂ ਫ੍ਰੀ ਹੋ ਗਈ ਸੀ ਬਿਲਕੁਲ। ਤੇ ਹੁਣ ਉਸ ਤੋਂ ਬਾਅਦ ਘੰਟੇ 'ਚ ਮੈਂ ਆਪਣੀ ਵੀਡੀਓ ਵੀ ਐਡਿਟ ਕਰਤੀ, ਕੱਪੜੇ ਤੈਅ ਕੀਤੇ ਨਾ ਪਏ ਨੇ। ਕੱਲ੍ਹ ਵਾਲੇ ਕੱਪੜੇ ਸੁੱਕੇ ਪਏ ਨੇ, ਪੰਜ ਚਾਰ ਕੁ ਗਿੱਲੇ ਨੇ, ਉਹ ਹਾਲੇ ਸੁੱਕਣੇ ਪਾਏ ਪਏ ਨੇ ਅੰਦਰ, ਇਹ ਸੁੱਕ ਗਏ ਸੀਗੇ। ਇਹਨਾਂ ਨੂੰ ਸਵੇਰੇ ਮੈਂ ਨਾ ਘੰਟਾ ਰੱਖਤਾ ਸੀ ਕਮਰੇ ਵਿੱਚ ਤੇ ਬਲੋਰ ਲਗਾਤਾ ਸੀ, ਕਮਰਾ ਬੰਦ ਕਰਕੇ, ਸੁੱਕ ਗਏ ਤੇ ਤੈਅ ਕਰਤੇ ਸੀ। ਹੁਣ ਮੈਂ ਇਹਨਾਂ ਨੂੰ ਸੰਭਾਲਦੀ ਹਾਂ। ਥੱਲੇ ਕੱਪੜੇ ਧੋਣੇ ਨਹੀਂ ਹੁੰਦੇ, ਕੱਪੜੇ ਸੰਭਾਲਣੇ ਵੀ ਹੁੰਦੇ, ਮੈਨੂੰ ਲੱਗਦਾ ਸੰਭਾਲਣੇ ਉਦੋਂ ਵੀ ਜ਼ਿਆਦਾ ਔਖੇ ਨੇ। ਪਰ ਹੁਣ ਖੁਸ਼ੀ ਦੀ ਗੱਲ ਇੱਕ ਇਹ ਹੈ, ਜਦੋਂ ਕੱਪੜੇ ਧੋਣੇ ਕੋਈ ਪ੍ਰੈਸ ਵਾਲਾ ਕੱਪੜਾ ਨਹੀਂ ਹੁੰਦਾ ਹੈਗਾ। ਅੱਜ ਵੀ ਮੇਰੇ ਕੱਪੜਿਆਂ 'ਚ ਕੋਈ ਪ੍ਰੈਸ ਵਾਲਾ ਜੇ ਹੁੰਦੇ ਤਾਂ ਇੱਕ ਜਾਂ ਦੋ ਹੁੰਦੇ ਨੇ, ਪਰ ਜਿਹੜੇ ਕੱਲ੍ਹ ਮੈਂ ਕੱਪੜੇ ਧੋਤੇ ਨੇ ਉਹਨਾਂ 'ਚ ਇੱਕ ਵੀ ਕੱਪੜਾ ਪ੍ਰੈਸ ਵਾਲਾ ਨਹੀਂ ਹੈਗਾ। ਆਹ ਦਵਿੰਦਰ ਦੇ ਅਲੱਗ ਪਏ, ਜੋ ਮੈਂ ਤੈਅ ਕਰਦੀ ਹਾਂ ਉਹਦੇ ਅਲੱਗ ਅਲੱਗ ਕਰ ਦਿੰਦੀ, ਇਹਨਾਂ ਦੇ ਇਹਨਾਂ ਦੇ ਕਬਰਡ 'ਚ ਜਾਣਗੇ। ਤੇ ਹੁਣ ਸੰਭਾਲ ਰਹੀ ਸੀ ਕੱਪੜੇ ਮੈਂ, ਦਵਿੰਦਰ ਦੇ ਜਾਣਗੇ ਕੱਪੜੇ ਉਹਨਾਂ ਦੀ ਕਬਰਡ 'ਚ, ਮੇਰੇ ਮੇਰੀ ਕਬਰਡ 'ਚ ਜਾਣਗੇ। ਫਿਰ ਕੱਪੜੇ ਸਾਂਭਣਗੇ, ਕੁਛ ਹਜੇ ਗਿੱਲੇ ਪਏ ਨੇ, ਉਹ ਹਾਲੇ ਇੱਕ ਦਿਨ ਲੈਣਗੇ ਸੁੱਕਣ ਨੂੰ। ਧੁੱਪ ਦੀ ਤਾਂ ਹਾਲੇ ਕੋਈ ਸੰਭਾਵਨਾ ਹੈ ਨਹੀਂ ਨਿਕਲਣ ਦੀ, ਮੈਨੂੰ ਤਾਂ ਲੱਗਦਾ ਨਹੀਂ ਧੁੱਪ ਕੁਛ ਦਿਨ ਹਜੇ ਨਿਕਲੂਗੀ। ਤੇ ਬਾਕੀ ਕੱਪੜੇ ਆਇਆ ਧੋਣੇ ਤਾਂ ਦੇਖੋ ਪੈਂਦੇ ਨੇ ਹੈ ਨਾ, ਸੁੱਕਣ ਨਾ ਸੁੱਕਣ ਚਾਹੇ ਅੰਦਰ ਪਾਈਏ, ਇਹਨਾਂ ਨੂੰ ਟਾਈਮ ਸਿਰ ਤਾਂ ਧੋਣਾ ਹੀ ਪੈਂਦਾ ਹੈਗਾ। ਇਹ ਤਾਂ ਆਪਾਂ ਵੇਟ ਨਹੀਂ ਕਰ ਸਕਦੇ ਵੀ ਧੁੱਪ ਨਿਕਲੂ ਤਾਂ ਧੋਵਾਂਗੇ। ਬਾਕੀ ਮਸ਼ੀਨਾਂ ਦਾ ਸੁੱਖ ਆ ਵੀ ਚਲੋ ਸੁੱਕ ਜਾਂਦੇ ਨੇ ਕੱਪੜੇ, ਮਸ਼ੀਨ 'ਚ ਨੂਚੜ ਜਾਂਦੇ ਨੇ, ਸੁੱਕਦੇ ਤਾਂ ਚਲੋ ਇੰਨੇ ਨਹੀਂ, ਪਰ ਨੂਚੜ ਜਾਂਦੇ ਨੇ। ਇਹ ਨਹੀਂ ਹੈਗਾ ਕਿ ਆਪਾਂ ਅੰਦਰ ਨਹੀਂ ਪਾ ਸਕਦੇ, ਵੀ ਅੰਦਰ ਪਾ ਸਕਦੇ ਹੈਗੇ। ਅਤੇ ਹੁਣ ਕੱਪੜੇ ਨੂੰ ਧਰਾਂਗੇ ਥਾਂ ਸਿਰ ਜਿੱਥੇ ਟਿਕਣੇ ਚਾਹੀਦੇ ਨੇਗੇ। ਇਹ ਵੀ ਕੱਪੜੇ ਧੋਣ ਤੋਂ ਬਾਅਦ ਇੱਕ ਕੰਮ ਹੋ ਜਾਂਦਾ, ਜਦੋਂ ਤੱਕ ਆਪਾਂ ਕੱਪੜੇ ਸੰਭਾਲਦੇ ਨੇ, ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਨਹੀਂ ਪਹੁੰਚਾਉਂਦੇ ਹੈ ਨਾ, ਉਦੋਂ ਤੱਕ ਐਂ ਲੱਗਦਾ ਵੀ ਆਪਣਾ ਇਹ ਕੰਮ ਹਜੇ ਪੈਂਡਿੰਗ ਪਿਆ, ਵੀ ਕੰਮ ਖਤਮ ਨਹੀਂ ਹੋਇਆ ਹੈਗਾ। ਪਹਿਲਾਂ ਤਾਂ ਹੁੰਦਾ ਕੱਪੜੇ ਧੋਣੇ ਧੋਣੇ ਨੇ, ਫਿਰ ਹੁੰਦਾ ਕੱਪੜੇ ਆਪਾਂ ਸੁੱਕਣੇ ਪਾ ਤੇ, ਫਿਰ ਐਂ ਤਾਂ ਸੁੱਕ ਜਾਂਦੇ, ਕੱਪੜੇ ਸੰਭਾਲਣੇ ਨੇ, ਫਿਰ ਕੰਮ ਖਤਮ ਹੁੰਦਾ ਕੱਪੜਿਆਂ ਦਾ। ਟਾਈਮ ਹੋ ਰਿਹਾ 3:30 ਦਾ। ਮੈਂ ਨਾ 2:30 ਤੋਂ ਲੈ ਕੇ 3:30 ਸੌਂ ਗਈ ਸੀ ਅਤੇ ਉੱਠ ਕੇ ਸੌਂ ਕੇ ਗਈ। ਠੰਡ ਇੰਨੀ ਜ਼ਿਆਦਾ ਲੱਗ ਰਹੀ ਸੀ, ਇੰਨੀ ਜ਼ਿਆਦਾ ਲੱਗ ਰਹੀ ਸੀ ਠੰਡ, ਮੈਂ ਬਲੋਰ ਲਗਾ ਲਗਾ ਸੇਕਿਆ ਪਰ ਠੰਡ ਨਹੀਂ ਉਤਰੀ, ਪੈਰ ਨਹੀਂ ਮੇਰੇ ਨਿੱਘੇ ਹੋਏ ਅਤੇ ਹਜੇ ਵੀ ਮੇਰੇ ਪੈਰ ਨਿੱਘੇ ਨਹੀਂ ਹੋਏ। ਫਿਰ ਰਜਾਈ ਲੈ ਕੇ ਪੈ ਗਈ ਅਤੇ 3:30 ਵਜੇ ਜਦ ਮੈਂ ਉੱਠੀ ਤਾਂ ਮੈਂ ਦੇਖਿਆ ਬਾਹਰ ਧੁੱਪ ਚਮਕ ਰਹੀ। ਮੈਂ ਚਲੋ ਧੁੱਪ ਦਾ ਸੇਕ ਦੇਖਦੇ ਵੀ ਜੇ ਹੈਗਾ ਨਿੱਘ, ਪਰ ਬਿਲਕੁਲ ਨਿੱਘ ਨਹੀਂ ਹੈਗਾ ਉਰੇ। ਉਹੀ ਧੁੱਪ ਚਾਨਣ ਜਿਹਾ ਹੋ ਰਿਹਾ ਪਰ ਨਿੱਘ ਨਹੀਂ ਹੈਗਾ। ਹੁਣ ਮੈਂ ਜਾ ਕੇ ਅੰਦਰ ਕਰਦੀ ਹਾਂ ਚਾਹ, ਚਾਹ ਪੀਂਦੇ ਹਾਂ। ਕੰਮ ਕਈ ਕਰਨੇ ਸੀ ਪਰ ਠੰਡ ਕਰਕੇ ਜੀਅ ਨਹੀਂ ਕਰਿਆ। ਅੱਜ ਠੰਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡ ਲੱਗ ਰਹੀ ਮੈਨੂੰ, ਮੇਰੇ ਪੈਰ ਹੀ ਨਿੱਘੇ ਹੋ ਰਹੇ ਸਵੇਰ ਦੇ। ਧੁੱਪ ਹੈਗੀ ਆ ਪਰ ਨਿੱਘ ਨਹੀਂ ਹੈਗਾ, ਧੁੱਪ ਦਾ ਸੇਕ ਨਹੀਂ ਹੈਗਾ। 3:30 ਹੋ ਗਏ, ਇਹ ਤੋਂ ਬਾਅਦ ਕੀ ਨਿੱਘ ਹੋਊਗਾ। ਇੱਧਰ ਬਣ ਰਹੀ ਹੈ ਮੇਰੀ ਚਾਹ ਅਤੇ ਇਹ ਮੈਂ ਸਬਜ਼ੀ ਬਣਾਈ ਸੀ ਦੁਪਹਿਰੇ, ਦੁਪਹਿਰੇ ਨਹੀਂ ਸਵੇਰੇ ਬਣਾਈ ਸੀ ਲੋਬੀਆ ਦੀ, ਫਰਿੱਜ ਵਿੱਚ ਰੱਖਦਾ ਇਹਨੂੰ ਮੈਂ। ਦੁਪਹਿਰੇ ਮੈਂ ਲੰਚ ਕਰ ਲਿਆ ਸੀ। ਲੋਬੀਆ ਸ਼ਾਮ ਵਾਸਤੇ ਸਬਜ਼ੀ ਪਈ ਆ, ਲੋਬੀਆ ਪਈ ਆ ਅਤੇ ਕੱਲ੍ਹ ਵਾਲੀ ਆਲੂ ਗੋਭੀ ਸਬਜ਼ੀ ਪਈ। ਸ਼ਾਮ ਨੂੰ ਮੈਂ ਕੁਛ ਨਹੀਂ ਬਣਾਉਣਾ।
ਚਾਹ ਕਰਕੇ ਮੈਂ ਲਿਆਈ ਰਜਾਈ 'ਚ, ਰਜਾਈ 'ਚ ਬਹਿ ਕੇ ਪੀਊਂਗੀ। ਮੈਂ ਦਿਨੇ ਨਾ ਕਦੇ ਰਜਾਈ ਨਹੀਂ ਕੱਢੀ ਸੀ ਜਿੱਦੇ ਸਰਦੀ ਸ਼ੁਰੂ ਹੋਈ ਹੈ। ਅੱਜ ਪਹਿਲੀ ਵਾਰ ਹੋਇਆ ਕਿ ਮੈਂ ਦਿਨੇ ਵੀ ਰਜਾਈ 'ਚ ਬੈਠੀ ਨਹੀਂ। ਮੈਂ ਰਜਾਈ 'ਚ ਬਹਿੰਦੀ ਨਹੀਂ ਹੁੰਦੀ, ਕਿਉਂਕਿ ਫਿਰ ਰਜਾਈ 'ਚ ਜ਼ਿਆਦਾ ਨਿੱਘੇ ਹੋ ਕੇ ਉੱਠਣਾ ਔਖਾ, ਪਰ ਅੱਜ ਇੰਨੀ ਜ਼ਿਆਦਾ ਠੰਡ ਲੱਗੀ, ਮੇਰੀ ਠੰਡ ਨਹੀਂ ਉਤਰੀ ਹੈਗੀ। ਚਾਹ ਕਰਕੇ ਵੀ ਹੁਣ ਮੈਂ ਰਜਾਈ 'ਚ ਆ ਕੇ ਬੈਠ ਕੇ ਪੀਊਂਗੀ। ਉਸ ਤੋਂ ਬਾਅਦ ਕੱਟੂੰਗੀ ਗਾਜਰਾਂ। ਗਾਜਰਾਂ ਮੈਂ ਕੱਲ੍ਹ ਨੂੰ ਬਣਾਉਂਗੀ, ਅੱਜ ਨਹੀਂ, ਕੱਲ੍ਹ ਵਾਸਤੇ ਕੱਟ ਕੇ ਰੱਖੂੰਗੀ। ਬਲੋਰ ਲਗਾ ਲੂੰਗੀ, ਬਲੋਰ ਲਗਾ ਕੇ ਕੱਟੂੰਗੀ, ਨਹੀਂ ਤਾਂ ਹੱਥ ਪਹਿਲਾਂ ਹੀ ਠੰਡੇ ਹੋਏ ਪਏ ਨਾ। ਅੱਜ ਪਤਾ ਨਹੀਂ ਠੰਡ ਹੈ ਹੀ ਜ਼ਿਆਦਾ ਕਿ ਮੈਨੂੰ ਜ਼ਿਆਦਾ ਲੱਗ ਰਹੀ। ਮੈਨੂੰ ਇੰਨੀ ਠੰਡ ਨਹੀਂ ਲੱਗੀ ਸੀ ਜਿੰਨੀ ਅੱਜ ਲੱਗ ਰਹੀ, ਬਹੁਤ ਜ਼ਿਆਦਾ ਠੰਡ ਆ ਅੱਜ ਤਾਂ। ਪਹਿਲਾਂ ਮੈਂ ਪਤਲੀਆਂ ਸੌਕਸ ਪਾਈਆਂ, ਫਿਰ ਜਦ ਮੇਰੇ ਪੈਰ ਨਾ ਨਿੱਘੇ ਹੋਏ, ਫਿਰ ਮੈਂ ਉਤਾਰਤੀ, ਮੈਂ ਮੋਟੀਆਂ ਪਾਈਆਂ, ਹੋਰ ਗਰਮ ਮੋਟੀਆਂ ਪਾਈਆਂ ਸੌਕਸ। ਪੈਰ ਹੁਣ ਵੀ ਨਿੱਘੇ ਨਹੀਂ ਹੋਏ, ਪਰ ਪਹਿਲਾਂ ਨਾਲੋਂ ਫਰਕ ਆ। ਪੈਰ ਹਾਲੇ ਵੀ ਮੇਰੇ ਠੰਡੇ ਹੀ ਪਏ ਨੇ। ਚਾਹ ਪੀਂਦੇ ਹਾਂ ਗਰਮ ਗਰਮ, ਫਿਰ ਕੱਟੂੰਗੀ ਸਬਜ਼ੀ। ਮੈਂ ਲੈ ਕੇ ਹੁਣ ਗਾਜਰਾਂ, ਗਾਜਰਾਂ ਛਿੱਲਾਂਗੇ, ਕੱਟਾਂਗੇ। ਕੱਲ੍ਹ ਵਾਸਤੇ ਸਬਜ਼ੀ ਤਿਆਰ ਕਰਦੇ ਹਾਂ, ਅੱਜ ਵਾਸਤੇ ਤਾਂ ਮੇਰੇ ਕੋਲ ਹੈਗੀ ਹੈ ਸਬਜ਼ੀ। ਕੱਲ੍ਹ ਵਾਸਤੇ ਤਿਆਰ ਕਰਕੇ ਰੱਖਦੇ, ਕੱਲ੍ਹ ਨੂੰ ਚਾਹੇ ਸਵੇਰੇ ਬਣਾਉਣਾ, ਚਾਹੇ ਮੈਂ ਸ਼ਾਮ ਨੂੰ ਬਣਾਉਣਾ। ਲੇਡੀਜ਼ ਨੂੰ ਮੇਰਾ ਇਹ ਜ਼ਿਆਦਾ ਵੱਡਾ ਫਿਕਰ ਹੁੰਦਾ ਹੈ ਨਾ ਸਬਜ਼ੀ ਦਾ, ਦਾਲ ਸਬਜ਼ੀ ਦਾ, ਵੀ ਦਾਲ ਸਬਜ਼ੀ ਕੀ ਬਣੂਗੀ। ਦਾਲ ਸਬਜ਼ੀ ਦਾ ਪਲੈਨਿੰਗ ਕਰੀ ਹੋਵੇ, ਦਾਲ ਸਬਜ਼ੀ ਆਪਣੇ ਵੀ ਹੋਵੇ ਤਿਆਰ ਵੀ ਕੀ ਬਣੂਗਾ ਹੈ ਨਾ, ਫਿਰ ਅੱਧੀ ਟੈਨਸ਼ਨ ਘੱਟ ਜਾਂਦੀ, ਦੂਜੇ ਕੰਮ ਤਾਂ ਹੋ ਜਾਂਦੇ, ਪਰ ਆਹ ਫਿਕਰ ਵੱਡਾ ਹੋ ਜਾਂਦਾ ਦਾਲ ਸਬਜ਼ੀ ਦਾ ਵੀ ਦਾਲ ਸਬਜ਼ੀ ਕੀ ਬਣਾਈਏ। ਮੈਨੂੰ ਵੀ ਇਹਦਾ ਦਾਲ ਸਬਜ਼ੀ ਦਾ ਬਹੁਤ ਵੱਡਾ ਕੰਮ ਲੱਗਦਾ ਵੀ ਦਾਲ ਸਬਜ਼ੀ ਕੀ ਬਣੂਗੀ। ਮੈਨੂੰ ਲੱਗਦਾ ਫਰਿੱਜ ਵਿੱਚ ਕੋਈ ਨਾ ਕੋਈ ਹਰੀ ਸਬਜ਼ੀ ਜ਼ਰੂਰ ਹੋਵੇ, ਗਰਮੀ ਜਾਂ ਸਰਦੀ ਆ, ਫਰਿੱਜ ਵਿੱਚ ਮੈਂ ਜ਼ਰੂਰ ਹਰੀਆਂ ਸਬਜ਼ੀਆਂ ਮੰਗਾ ਕੇ ਰੱਖਦੀ ਹਾਂ। ਗਰਮੀਆਂ ਵਿੱਚ ਲੈਣੀਆਂ ਨਹੀਂ ਇਕੱਠੇ ਮੰਗਾਈ ਜਾਂਦੀਆਂ ਕਿਉਂਕਿ ਖਰਾਬ ਜਲਦੀ ਹੋ ਜਾਂਦੀਆਂ ਨੇ, ਅਤੇ ਸਰਦੀਆਂ ਵਿੱਚ ਤਾਂ ਗਾਜਰਾਂ, ਮਟਰ, ਗੋਭੀ ਫਰਿੱਜ ਵਿੱਚ ਹਮੇਸ਼ਾ ਮੇਰੇ ਕੋਲ ਹੁੰਦੀ ਹੁੰਦੀ ਹੈ। ਸਬਜ਼ੀ ਮੈਂ ਖਤਮ ਹੀ ਨਹੀਂ ਹੋਣ ਦਿੰਦੀ, ਕਿਉਂਕਿ ਸਰਦੀਆਂ ਵਿੱਚ ਇਹ ਹੁੰਦਾ ਕਿ ਜਿਹੜੀ ਸਰਦੀਆਂ ਵਾਲੀ ਸਬਜ਼ੀਆਂ ਹੁੰਦੀਆਂ ਨੇ, ਪੁਲਾਓ 'ਚ ਪਾ ਲਓ, ਖਿਚੜੀ 'ਚ ਪਾ ਲਓ ਹੈ ਨਾ ਤੁਸੀਂ, ਆਪਾਂ ਪੱਤਾ ਗੋਭੀ ਹੈ ਤਾਂ ਸੈਲਡ ਖਾ ਲਓ ਜਾਂ ਕੋਈ ਚੀਲਾ ਬਣਾ ਲਓ, ਉਹ 'ਚ ਪਾ ਲਓ ਤੁਸੀਂ ਗਾਜਰ ਕੱਦੂਕਸ ਕਰਕੇ। ਇਹ ਸਬਜ਼ੀਆਂ ਐਂ ਵੀ ਬਹੁਤ ਤਰ੍ਹਾਂ ਖਾਧੀਆਂ ਜਾਂਦੀਆਂ ਨੇ। ਅੱਜ ਸਵੇਰ ਦਾ ਮੈਂ ਕੋਈ ਕੰਮ ਨਹੀਂ ਕਰਿਆ, ਕੋਈ ਕੰਮ ਕਿਚਨ ਦੇ ਕੰਮ ਤੋਂ ਬਿਨਾਂ, ਜਾਂ ਮੈਂ ਆਪਦਾ ਬਾਥਰੂਮ ਧੋਤਾ, ਨਹਾਉਣ ਤੋਂ ਪਹਿਲਾਂ ਬਾਥਰੂਮ ਕਲੀਨ ਕੀਤਾ ਸੀਗਾ। ਅਤੇ ਹੁਣ ਮੈਨੂੰ ਆਇਆ ਮੈਂ ਸਬਜ਼ੀ ਕੱਟ ਕੇ ਰੱਖ ਲਾ ਵੀ ਕੋਈ ਕੰਮ ਤਾਂ ਹੋ ਜੇ, ਮੈਨੂੰ ਐਂ ਤਾਂ ਹੋਵੇ ਕੋਈ ਕੰਮ ਤਾਂ ਕਰਿਆ। ਠੰਡ ਹੀ ਬਹੁਤ ਜ਼ਿਆਦਾ, ਅੱਜ ਕੋਈ ਕੰਮ ਹੋਇਆ ਹੀ ਨਹੀਂ, ਠੰਡ ਕਰਕੇ ਕੰਮ ਜੀਅ ਨਹੀਂ ਕਰਦਾ ਹੈਗਾ। ਮਤਲਬ ਸਬਜ਼ੀ ਕੱਟ ਕੇ ਰੱਖ ਲੈਂਦੇ ਹਾਂ, ਕਿਉਂਕਿ ਸਵੇਰੇ ਫਿਰ ਬਿਜ਼ੀ ਰੂਟੀਨ ਹੋ ਜਾਣਾ, ਇਸ ਕਰਕੇ ਮੈਂ ਚਲੋ ਹੁਣ ਸਬਜ਼ੀ ਕੱਟ ਲਾਂਗੇ। ਪਹਿਲਾਂ ਮੈਂ ਐਂ ਬਲੋਅਰ ਲਾ ਲੈਂਦੀ ਹਾਂ, ਫਿਰ ਮੈਂ ਕਿਹਾ ਜ਼ਿਆਦਾ ਠੰਡ ਲੱਗੀ ਤਾਂ ਲਗਾ ਲੂੰ, ਜਿੰਨਾ ਚਿਰ ਸਰਦਾ ਸਾਰ ਲਾਂਗੇ, ਫਿਰ ਉਹੀ ਆਦਤ ਬਣ ਜਾਵੇ। ਫਿਰ ਠੰਡ ਵੈਸੇ ਚੜ੍ਹੀ ਜਾਂਦੀ, ਸਵੇਰ ਦੀ ਬਹੁਤ ਠੰਡ। ਅੱਜ ਮੇਰੀ ਰਜਾਈ ਬੈੱਡ 'ਤੇ ਤੁਸੀਂ ਦੇਖ ਰਹੇ ਹੋਵੋਗੇ, ਮੈਂ ਰਜਾਈ ਕਦੇ ਲਿਆਂਦੀ ਨਹੀਂ, ਕਦੇ ਵੀ ਮੈਂ ਦਿਨੇ ਰਜਾਈ ਨਹੀਂ ਲਈ, ਅੱਜ ਲਈ ਆ ਮੈਂ ਦਿਨੇ। ਬਹੁਤ ਜ਼ਿਆਦਾ ਠੰਡ ਸੀ। ਹੁਣ ਦੇਖੂੰਗੀ ਵਾਕ ਜੇ ਹੋਈ ਤਾਂ ਕਰੂੰਗੀ, ਮੇਰਾ ਦਿਲ ਕਰਦਾ ਵਾਕ ਵੀ ਨਾ ਕਰਾਂ, ਪਰ ਸਾਰਾ ਦਿਨ ਬੈਠੇ ਰਹੋ ਉਹ ਵੀ ਠੀਕ ਨਹੀਂ ਹੈਗਾ ਆਪਣੇ ਲਈ ਵੀ, ਸਾਰਾ ਦਿਨ ਆਪਾਂ ਬੈਠੇ ਰਹੀਏ ਖਾ ਪੀ ਕੇ। ਵਿੱਚ ਨਾ ਕਈ ਸਬਜ਼ੀਆਂ ਨੂੰ ਕਹਿਣਗੇ ਦਾਲ, ਗਾਜਰਾਂ ਦੀ ਦਾਲ, ਕੱਦੂ ਦੀ ਦਾਲ, ਹੈ ਨਾ। ਕਈ ਲੇਡੀਜ਼ ਇਸ ਤਰ੍ਹਾਂ ਨੇ ਜਿਨ੍ਹਾਂ ਨੂੰ ਹਾਲੇ ਵੀ ਸਮਝ ਨਹੀਂ ਹੈਗੀ ਵੀ ਇਹ ਸਬਜ਼ੀ ਹੁੰਦੀ ਹੈ ਅਤੇ ਇਹ ਦਾਲ ਹੁੰਦੀ ਹੈ, ਉਹ ਹਾਲੇ ਵੀ ਕਹਿਣਗੇ ਦਾਲ, ਸਬਜ਼ੀ ਨੂੰ ਵੀ ਦਾਲ ਹੀ ਕਹਿਣਗੇ।
ਗਾਜਰਾਂ ਦੀ ਦਾਲ, ਗੋਭੀ ਦੀ ਦਾਲ। ਐਜ਼ ਆਲਵੇਜ਼ ਆਪਾਂ ਆ ਗਏ ਸੈਰ ਕਰਨ ਆਪਣੇ ਟਾਈਮ ਤੇ 4:30 ਵਜੇ। ਪਿੱਛੇ ਦੇਖੋ, ਤੁਹਾਨੂੰ ਧੁੱਪ ਚਮਕ ਰਹੀ ਹੋਊਗੀ, 3:15, 3:30 ਧੁੱਪ ਨਿਕਲੀ ਆ। ਸੂਰਜ ਚਮਕ ਰਿਹਾ, ਚਮਕ ਕੇ ਜੀ ਇੱਕ ਚਮਕੌਰ ਜੀ ਆ, ਬਸ ਸੇਕ ਸੂਕ ਨਹੀਂ ਹੈਗਾ ਧੁੱਪ ਦਾ। ਠੰਡ ਬਹੁਤ ਜ਼ਿਆਦਾ ਠੰਡ, ਠਾਰੀ ਬਹੁਤ ਜ਼ਿਆਦਾ ਗਾ, ਹੱਥ ਪੈਰ ਬਹੁਤ ਠਰਦੇ ਨੇ, ਇਹ ਜਿਹੀ ਬਹੁਤ ਸੁੱਕੀ ਜਿਹੀ ਠੰਡ ਹੈ। ਤੇ ਆਪਾਂ ਆ ਗਏ ਸੈਰ ਕਰਨ। ਮੈਂ ਕਿਹਾ ਹੁਣ ਰਜਾਈ 'ਚ ਬੈਠੇ ਰਵਾਂਗੇ ਤਾਂ ਬੈਠੇ ਰਵਾਂਗੇ, ਨਿਕਲੀਏ ਬਾਹਰ, ਕੁਛ ਕਰੀਏ, ਸੈਰ ਕਰੀਏ। ਤੇ ਹੁਣ ਮੈਂ ਕਰਦੀ ਹਾਂ ਸੈਰ, ਫਿਰ ਮਨ ਨੂੰ ਨਾ ਸੈਟਿਸਫੈਕਸ਼ਨ ਜਿਹੀ ਹੋ ਜਾਂਦੀ ਵੀ ਚਲੋ ਫਿਰ ਖਾਣ ਪੀਣ ਨੂੰ ਵੀ ਦਿਲ ਕਰਦਾ ਵੀ ਸੈਰ ਹੋ ਗਈ। ਨਹੀਂ ਤਾਂ ਐਂ ਲੱਗਦਾ ਵੀ ਸਵੇਰ ਦੇ ਬੈਠੇ ਹਾਂ, ਖਾਈ ਜਾਂਦੇ ਹਾਂ, ਬੈਠੇ ਹਾਂ, ਖਾਈ ਜਾਂਦੇ ਹਾਂ, ਹੈ ਨਾ, ਕੋਈ ਬੋਡੀ ਦੀ ਐਕਸਰਸਾਈਜ਼ ਨਹੀਂ ਹੋਈ। ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਡਿਨਰ ਵਾਸਤੇ ਵੀ ਕੋਈ ਜਗ੍ਹਾ ਬਣਾਈਏ ਪੇਟ ਵਿੱਚ, ਸੈਰ ਕਰੀਏ, ਜਿਹੜਾ ਅਗਲਾ ਖਾਧਾ ਉਹ ਵੀ ਹਿੱਲੇ ਮਾੜਾ ਮੋਟਾ, ਥੱਲੇ ਹੋਵੇ, ਤੇ ਸ਼ਾਮ ਦਾ ਖਾਣਾ ਵੀ ਖਾਣਾ ਫਿਰ। ਠੰਡ ਬਹੁਤ ਜ਼ਿਆਦਾ ਠੰਡ ਆ, ਠੰਡ ਠੰਡ ਕਰੀ ਜਾਂਦੇ ਸਾਰਾ ਦਿਨ, ਆਈਂ ਲੰਘ ਜਾਂਦਾ, ਠੰਡ ਠੰਡ ਠੰਡ, ਹਾਏ ਕੱਪੜੇ ਨਹੀਂ ਸੁੱਕਦੇ, ਹਾਏ ਠੰਡਾ ਪਾਣੀ, ਠੰਡ 'ਚ ਆਈਂ ਹੋਈ ਜਾਂਦਾ। ਤੇ ਮੈਂ ਹੁਣ ਨਾ ਅਗਰ ਸਬਜ਼ੀ ਜਿਹੜੀ ਕੱਟੀ ਸੀ ਗਾਜਰਾਂ ਦੇ ਕੰਟੇਨਰ 'ਚ ਪਾ ਕੇ ਮੈਂ ਰੱਖ ਰਹੀ ਹਾਂ, ਬਣਾਉਂਗੀ ਕੱਲ੍ਹ ਨੂੰ, ਦੇਖੂੰਗੀ ਜਿਵੇਂ ਠੀਕ ਲੱਗਿਆ, ਸਵੇਰੇ ਠੀਕ ਲੱਗੂਗਾ, ਸ਼ਾਮ ਨੂੰ ਠੀਕ ਲੱਗੂ, ਕਦੋਂ ਬਣਾਉਂਗੀ। ਤੇ ਆਏਂ ਵੀ ਸਬਜ਼ੀ ਆਪਣੇ ਕੋਲ ਕੱਟੀ ਪਈ ਆ, ਤਿਆਰ ਆ, ਬਹੁਤ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈਗੀ, ਬਹੁਤ ਜ਼ਿਆਦਾ ਫਿਕਰ ਕਰਨ ਦੀ ਲੋੜ ਨਹੀਂ ਕੀ ਬਣੂ ਕੀ ਬਣੂਗਾ। ਤੇ ਚਾਹੇ ਆਲੂ ਗਾਜਰਾਂ, ਚਾਹੇ ਗਾਜਰਾਂ ਮਟਰ, ਕੁਛ ਵੀ ਆਪਾਂ ਬਣਾ ਲਈਏ। ਤੇ ਸਬਜ਼ੀ ਹੋ ਗਈ ਕੱਲ੍ਹ ਵਾਸਤੇ ਤਿਆਰ। ਤੇ ਹੁਣ ਨਾ ਮੇਰੇ ਕੋਲ ਮਲਾਈ ਜਮਾਈ ਪਈ ਸੀ, ਅੱਜ ਮੈਂ ਸਵੇਰੇ ਜਮਾਈ ਸੀ ਮਲਾਈ, ਜਦੋਂ ਸਵੇਰੇ ਮੇਰਾ ਕਿਚਨ ਦਾ ਕੰਮ ਖਤਮ ਹੋ ਗਿਆ ਤਾਂ ਸਵੇਰੇ ਮੈਂ ਕਰਕੇ ਨਾ ਕੋਸੀ ਜਾਗ ਲਗਾ ਕੇ ਰੱਖਤੀ ਸੀ। ਤੇ ਹੁਣ ਮੈਂ ਸ਼ਾਮ ਨੂੰ ਇਹ ਰਿੜਕ ਰਹੀ ਹੈਗੀ ਮਲਾਈ। ਫਿਰ ਐਂ ਹੁੰਦਾ ਜੇ ਸਵੇਰੇ ਰਿੜਕਦਾ, ਸਵੇਰੇ ਇੱਕ ਉੱਧਰ ਚਾਹ ਪਾਣੀ ਦਾ ਕੰਮ ਹੋ ਜਾਂਦਾ ਅਤੇ ਉੱਧਰੋਂ ਵਿੱਚ ਖਾਣੇ ਦੀ ਤਿਆਰੀ ਹੋ ਜਾਂਦੀ ਹੈ, ਵਿੱਚ ਹੈਲਪਰ ਪੋਚਾ ਲਾਉਣ ਲੱਗ ਜਾਂਦੀ ਹੈ, ਸਵੇਰੇ ਤੱਕ ਸਮਾਨ ਜਿਹਾ ਪੈ ਜਾਂਦਾ ਬਹੁਤ ਜ਼ਿਆਦਾ। ਇਸ ਕਰਕੇ ਮੈਂ ਸੋਚਿਆ ਚੱਲ ਸਵੇਰੇ ਮੈਂ ਜਮਾਤੀ ਸੀ ਮਲਾਈ ਕੱਢ ਕੇ ਬਾਹਰ, ਤੇ ਹੁਣ ਇਹਨੂੰ ਰਿੜਕ ਕੇ ਮੱਖਣ ਕੱਢ ਕੇ ਰੱਖ ਦੇਣਾ। ਇਹ ਕੰਮ ਸਵੇਰ ਵਾਲਾ ਮੇਰਾ ਹੁਣ ਖਤਮ ਹੋ ਜੂ, ਕਿਉਂਕਿ ਸਵੇਰੇ ਤਾਂ ਉੱਧਰੋਂ ਤਾਂ ਘਿਓ ਨਹੀਂ ਛੇਤੀ ਛੇਤੀ ਆਉਂਦਾ ਅੱਜ ਕੱਲ੍ਹ, ਕਦੇ ਠੰਡਾ ਪਾਣੀ ਪਾਓ, ਕਦੇ ਕੋਸਾ ਪਾਣੀ ਪਾਓ, ਫਿਰ ਮਸਾਂ ਘਿਓ ਨਿਕਲਦਾ। ਫਿਰ ਮੈਂ ਕਿਹਾ ਚਲੋ ਇਹ ਕੰਮ ਮੈਂ ਹੁਣੀ ਕਰਕੇ ਰੱਖ ਦਿੰਦੀ ਹਾਂ। ਬਾਕੀ ਦਿਨੇ ਅੱਜ ਮੈਂ ਕੋਈ ਹੋਰ ਖਾਸ ਕੰਮ ਨਹੀਂ ਕੁਛ ਵੀ ਕੀਤਾ, ਕੁਕਿੰਗ ਮੈਂ ਸਵੇਰੇ ਕਰ ਲਈ, ਸਬਜ਼ੀ ਬਣਾ ਲਈ ਸੀ ਅਤੇ ਸ਼ਾਮ ਵਾਸਤੇ ਹੁਣ ਸਬਜ਼ੀ ਪਈ ਹੈ ਮੇਰੇ ਕੋਲ, ਕੱਲ੍ਹ ਵਾਲੀ ਗੋਭੀ ਪਈ ਹੈ, ਲੋਬੀਆ ਪਈ ਹੈ। ਤੇ ਸ਼ਾਮ ਦਾ ਸਬਜ਼ੀ ਦਾ ਮੇਰਾ ਕੁਛ ਨਹੀਂ ਹੈਗਾ ਸੀਗਾ ਪਲੈਨ, ਕੁਛ ਬਣਾਈ ਵੀ ਨਹੀਂ, ਕੁਛ ਪਈ ਸੀ ਮੇਰੇ ਕੋਲ ਕਿਉਂਕਿ। ਹੁਣ ਜਿਹੜਾ ਮੱਖਣ ਵਾਲਾ ਕੰਮ ਆ ਇਹ ਵੀ ਕਰ ਦਿੰਦੇ, ਮੱਖਣ ਆਪਾਂ ਕੱਢ ਕੇ ਰੱਖ ਦਿੰਦੇ ਹਾਂ। ਤੇ ਲੱਸੀ ਨੂੰ ਮੈਂ ਅਲੱਗ ਭਾਂਡਿਆਂ 'ਚ ਕੱਢ ਦੂੰਗੀ, ਪਤੀਲਾ ਵਿਹਲਾ ਕਰ ਦੂੰਗੀ, ਧੋ ਦੂੰਗੀ। ਕਾਫੀ ਵੱਡਾ ਕੰਮ ਹੋ ਜਾਂਦਾ ਸਵੇਰੇ ਸਵੇਰੇ, ਤੇ ਉਹੀ ਕੰਮ ਹੁਣ ਹੋ ਜੂ, ਹੁਣ ਕੋਲ ਹੋਰ ਕੰਮ ਨਹੀਂ ਸੀਗਾ। ਇਹ ਵੱਡਾ ਕੰਮ ਮੈਂ ਕਿਹਾ ਚਲ ਹੁਣ ਕਰ ਲੈਂਦੀ ਹਾਂ। ਫਿਰ ਸਵੇਰੇ ਨਾ ਥੋੜ੍ਹਾ ਕੰਮ ਹਲਕਾ ਹੋ ਜਾਂਦਾ, ਨਹੀਂ ਤਾਂ ਇਹ ਇਕੱਲਾ ਕੰਮ ਹੀ ਕਰਨਾ ਮੁਸ਼ਕਿਲ ਹੋ ਜਾਂਦਾ ਸਵੇਰੇ ਸਵੇਰੇ।
ਤੇ ਮੱਖਣ ਕੱਢਣ ਤੋਂ ਬਾਅਦ ਫਿਰ ਨਾ ਮੈਂ ਠੰਡੇ ਪਾਣੀ ਨਾਲ ਧੋਨੀ ਹੁੰਦੀ ਹੈਗੀ, ਤਾਂ ਕਿ ਸਾਰੀ ਜਿਹੜੀ ਲੱਸੀ ਮੱਖਣ ਦੇ ਨਾਲ ਗਈ ਉਹ ਨਿਕਲ ਜੇ ਤਾਂ ਆਪਣੇ ਘਿਓ 'ਚ ਬਿਲਕੁਲ ਖਟਾਸ ਨਾ ਆਵੇ, ਜਾਂ ਮੱਖਣ ਫਰਿੱਜ ਵਿੱਚ ਰੱਖੀਏ ਆਪਾਂ ਖਾਣ ਵਾਸਤੇ ਤਾਂ ਉਹ ਵੀ ਖੱਟਾ ਨਾ ਹੋਵੇ, ਲੱਸੀ ਸਾਰੀ ਨਿਕਲ ਜੇ ਇਹਦੀ। ਦੋ ਤਿੰਨ ਵਾਰੀ ਮੈਂ ਠੰਡੇ ਪਾਣੀ ਨਾਲ ਵਾਸ਼ ਕਰਕੇ ਫਿਰ ਰੱਖ ਦਿੰਦੀ ਹੁੰਦੀ ਹਾਂ ਮੱਖਣ। ਫਿਰ ਇਹ ਮਲਾਈ ਜਮਾਉਣ ਰਿੜਕਣ ਵਾਲਾ ਕੰਮ ਵੀ ਹਫ਼ਤੇ ਤੋਂ ਇੱਕ ਵਾਰੀ ਕਰਨਾ ਪੈਂਦਾ। ਹਫ਼ਤੇ ਦੀ ਮਲਾਈ ਅਸੀਂ ਇਕੱਠੀ ਜਮਾ ਲੈਂਦੇ ਹੁੰਦੇ, ਜਦੋਂ ਡੋਂਗਾ ਭਰ ਜਾਂਦਾ, ਹਫ਼ਤਾ ਲੰਘ ਜਾਂਦਾ, ਹਫ਼ਤੇ ਦੀ ਮਲਾਈ ਪੈ ਜਾਂਦੀ ਹੈ। ਫਿਰ ਹਫ਼ਤੇ ਤੋਂ ਹੀ ਰਿੜਕਦੇ ਹੁੰਦੇ ਹਾਂ, ਮੱਖਣ ਵਗੈਰਾ ਦਾ ਕੰਮ ਹੁੰਦਾ ਕੱਢਣਾ, ਰੱਖਣਾ, ਗਰਮ ਕਰਨਾ, ਹੈ ਨਾ। ਅਤੇ ਇਹ ਹੋ ਜਾਂਦਾ। ਲੱਸੀ ਜਿਹੜੀ ਹੁੰਦੀ ਭਾਂਡਿਆਂ 'ਚ ਕੱਢ ਕੇ ਫਰਿੱਜ ਵਿੱਚ ਰੱਖ ਲੈ। ਲੱਸੀ ਅਸੀਂ ਨਹੀਂ ਪੀਂਦੇ, ਸਰਦੀ 'ਚ ਨਹੀਂ ਪੀਂਦੇ, ਕੜ੍ਹੀ ਬਣ ਜਾਂਦੀ ਜੇ ਬਣਾਉਣੀ ਹੋਵੇ, ਨਹੀਂ ਅਸੀਂ ਫਿਰ ਨਿੰਮੇ ਬਾਈ ਨੂੰ ਦਿੰਦੇ ਹਾਂ, ਉਹ ਲੱਸੀ ਦਾ ਸ਼ੌਕੀਨ ਆ, ਉਹਨੂੰ ਰੋਜ਼ ਲੱਸੀ ਚਾਹੀਦੀ ਹੁੰਦੀ ਹੈ। ਲੱਸੀ ਅਸੀਂ ਉਹਦੇ ਲਈ ਰੱਖ ਦਿੰਦੇ ਹੁੰਦੇ ਹਾਂ। ਇੱਧਰ ਮੈਂ ਲੱਸੀ ਕੱਢਤੀ ਭਾਂਡਿਆਂ ਵਿੱਚ, ਦੋ ਜੱਗ, ਇੱਕ ਕੜਪੀ ਆ, ਪਤੀਲਾ ਲੱਸੀ ਵਾਲਾ ਧੋਤਾ ਆ, ਸਾਰੇ ਸਮਾਨ ਜੋ ਵੀ ਯੂਜ਼ ਹੋਏ ਸੀ ਧੋਤਾ। ਅਤੇ ਇੱਧਰ ਮੈਂ ਰੱਖਤਾ ਮੱਖਣ ਗਰਮ ਕਰਨਾ। ਮੈਂ ਕਿਹਾ ਨਾਲ ਦੀ ਨਾਲ ਕਰ ਹੀ ਦੇਵਾਂ ਅੱਜ, ਕਿਉਂਕਿ ਫਰਿੱਜ ਵਿੱਚ ਰੱਖ ਦੋ ਫਿਰ ਕਾਫੀ ਸਖਤ ਠੰਡਾ ਹੋ ਜਾਂਦਾ ਅਤੇ ਉਹੀ ਬਹੁਤ ਟਾਈਮ ਲੱਗਦਾ ਗਰਮ ਹੋਣ 'ਚ। ਮੱਖਣ ਗਰਮ ਹੋ ਜੂ। ਇੱਧਰ ਮੱਖਣ ਮੈਂ ਤਾਂ ਥੋੜ੍ਹਾ ਰੱਖ ਲਿਆ, ਪਰੌਂਠੇ ਨਾਲ ਜੇ ਖਾਣਾ ਹੋਊਗਾ ਮੱਖਣ ਆਪਾਂ ਰੱਖ ਲਿਆ। ਟਾਈਮ 7 ਵੱਜ ਰਹੇ ਨੇ ਸ਼ਾਮ ਦੇ ਅਤੇ ਖਾਣੇ ਦਾ ਵੀ ਟਾਈਮ ਹੋ ਗਿਆ, ਮੈਂ ਖਾਣਾ ਖਾਣਾ। ਮੈਂ ਕਿਹਾ ਦਵਾਈ ਲੈ ਲਾਂ ਪਹਿਲਾਂ ਮੈਂ ਆਪਦੀ। ਇੱਧਰ ਰੱਖਿਆ ਮੱਖਣ ਗਰਮ ਕਰਨਾ, ਮੈਂ ਕਿਹਾ ਨਾਲ ਦੀ ਨਾਲ ਨਾ ਕਰਕੇ ਰੱਖਦਾ। ਇਸ ਅੱਗੇ ਤਾਂ ਮੈਂ ਦੋ ਵਾਰੀ ਇਕੱਠਾ ਕਰਦੀ, ਪਰ ਐਤਕੀ ਮੈਂ ਸੋਚਿਆ ਹੁਣ ਨਾਲ ਦੀ ਨਾਲ ਮੇਰਾ ਮਨ ਕਰਿਆ ਵੀ ਰੱਖ ਹੀ ਦੇਵਾਂ, ਗਰਮ ਕਰਨਾ ਹੁਣ, ਤੇ ਗਰਮ ਤਾਂ ਕਰਨਾ ਹੀ ਪਊਗਾ। ਗਰਮ ਕਰਨਾ ਰੱਖ ਦਿੰਦੀ ਹਾਂ ਤੇ ਫਰਿੱਜ ਵਿੱਚ ਰੱਖ ਦਾਂ, ਕੱਲ੍ਹ ਨੂੰ ਫਿਰ ਉਸ ਤੋਂ ਬਾਅਦ ਘਿਓ ਬਣ ਜੂਗਾ। ਮੈਂ ਨਾ ਹੋਮੋਪੈਥਿਕ ਦਵਾਈ ਸ਼ੁਰੂ ਕੀਤੀ ਹੈ ਥਾਇਰਾਇਡ ਦੀ। ਦਵਿੰਦਰ ਨੂੰ ਵੀ ਥਾਇਰਾਇਡ ਹੈ ਤੇ ਇਹਨਾਂ ਨੇ ਵੀ ਕਰਨੀ ਸੀ, ਪਰ ਮੈਂ ਇਹਨਾਂ ਨੂੰ ਮਨਾ ਕਰਤਾ, ਮੈਂ ਤੁਸੀਂ ਕਰਿਓ ਨਾ, ਤੁਸੀਂ ਐਲੋਪੈਥੀ ਲਈ ਚਲੋ, ਕਿਉਂਕਿ ਇਹ ਜਿਹੜੀ ਦਵਾਈ ਹੈ ਹੋਮੋਪੈਥਿਕ ਤਿੰਨ ਟਾਈਮ ਸਵੇਰੇ, ਦੁਪਹਿਰੇ, ਸ਼ਾਮ, ਇਹ ਖਾਣੇ ਤੋਂ ਪਹਿਲਾਂ ਲੈਣੀ ਹੁੰਦੀ ਹੈ, ਖਾਣੇ ਤੋਂ ਬਾਅਦ ਫੇਰ ਲੈਣੀ ਹੁੰਦੀ ਆ। ਤੇ ਮੈਂ ਦਵਿੰਦਰ ਨੂੰ ਕਿਹਾ, ਮੈਂ ਤੁਸੀਂ ਹੁੰਦੇ ਹੋ ਬਾਹਰ ਅੰਦਰ, ਕਈ ਵਾਰ ਸਵੇਰੇ ਖਾਣਾ ਖਾ ਕੇ ਨਿਕਲ ਜਾਓ, ਬਾਅਦ ਵਾਲੇ ਲੈਣੀ ਭੁੱਲ ਜਾਓਗੇ, ਦੁਪਹਿਰੇ ਲੈਣੀ ਭੁੱਲ ਜਾਓਗੇ, ਤੁਹਾਡਾ ਰੂਟੀਨ ਨਹੀਂ ਬਣਨਾ ਹੈਗਾ ਦਵਾਈ ਲੈਣ ਦਾ। ਇਸ ਲਈ ਮੈਂ ਤੁਸੀਂ ਇਹ ਨਾ ਲਓ, ਤੁਸੀਂ ਆਪਦੀ ਉਹੀ ਲਈ ਚਲੋ। ਉਹ ਐਲੋਪੈਥੀ ਦੀ ਐਂ ਸੀ ਵੀ ਸਵੇਰੇ ਇੱਕ ਵਾਰ ਗੋਲੀ ਲੈ ਲਓ, ਤੁਹਾਨੂੰ ਸਾਰਾ ਦਿਨ ਮੁੜ ਕੇ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਸੀਂ ਦਵਾਈ ਭੁੱਲ ਗਏ ਜਾਂ ਲਈ ਨਹੀਂ ਹੈਗੀ। ਉੱਠਣ ਸਾਰ ਦਵਾਈ ਲੈ ਲਓ, ਆਪਾਂ ਪਾਣੀ ਤਾਂ ਪੀਂਦੇ ਹੀ ਆ। ਪਰ ਇਹ ਦਵਾਈ ਤੁਹਾਨੂੰ ਮੈਂ ਹੀ ਭੁੱਲ ਜਾਂਦੀ ਕਦੇ ਕਦੇ, ਲੈਣੀ ਭੁੱਲ ਜਾਈਦਾ। ਇਹ ਤਿੰਨੇ ਟਾਈਮ ਤੁਹਾਨੂੰ ਖਾਣੇ ਤੋਂ ਪਹਿਲਾਂ ਬਾਅਦ ਦੋ ਟਾਈਮ ਤੁਹਾਨੂੰ ਲੈਣੀ ਪੈਂਦੀ ਹੈ। ਬਸ ਮੈਂ ਵੀ ਕਰਦੀ ਹਾਂ ਡਿਨਰ। ਦਵਿੰਦਰ ਅਜੇ ਆਏ ਨਹੀਂ, ਆਉਣ ਵਾਲੇ ਨੇਗੇ, 7 ਵੱਜ ਚੁੱਕੇ ਨੇ। ਸਬਜ਼ੀ ਮੇਰੇ ਕੋਲ ਪਈ ਹੈ, ਤੁਹਾਨੂੰ ਦੱਸਿਆ ਸਬਜ਼ੀ ਮੈਂ ਬਣਾਉਣੀ, ਸਵੇਰੇ ਮੈਂ ਲੋਬੀਆ ਬਣਾ ਲਈ ਸੀ, ਆਲੂ ਗੋਭੀ ਵੀ ਪਈ ਹੈ। ਸਬਜ਼ੀ ਬਣਾ ਲੈਣੇ ਲੱਗਦੀ ਹੈ ਨਹੀਂ, ਫਿਰ ਦਵਿੰਦਰ ਕਹਿੰਦੇ ਸਬਜ਼ੀ ਨਹੀਂ, ਇੱਕ ਬਣਾ ਕੇ 2 ਦਿਨ ਖਵਾਈ ਜਾਂਦੀ। ਹੁਣ ਦੋ ਦੋ ਸਬਜ਼ੀਆਂ ਪਈਆਂ ਨੇ, ਜਦੋਂ ਆਪਣੇ ਕੋਲ ਦੋ ਸਬਜ਼ੀਆਂ ਪਈਆਂ ਹੋਣ, ਫਿਰ ਸੁੱਟਣ ਨੂੰ ਵੀ ਜੀਅ ਨਹੀਂ ਕਰਦਾ ਤੇ ਹੋਰ ਬਣਾਉਣ ਨੂੰ ਵੀ ਜੀਅ ਨਹੀਂ ਕਰਦਾ, ਵੀ ਜਦੋਂ ਆਲਰੇਡੀ ਆਪਣੇ ਕੋਲ ਦੋ ਪਈਆਂ ਨੇ ਫਰਿੱਜ ਵਿੱਚ ਸਬਜ਼ੀਆਂ, ਤਾਂ ਐਂ ਹੁੰਦਾ ਪਹਿਲਾਂ ਇਹ ਖਤਮ ਕਰ ਲਈਏ, ਫਿਰ ਹੋਰ ਨਵੀਆਂ ਬਣਾ ਲਈਏ। ਮੈਂ ਨਾ ਬੈਠੀ ਦਵਿੰਦਰ ਦੀ ਵੇਟ ਕਰ ਰਹੀ ਹਾਂ। ਵੇਟ ਕਰਨੀ ਬਹੁਤ ਬਹੁਤ ਜ਼ਿਆਦਾ ਔਖੀ ਹੈ। ਟਾਈਮ ਹੋ ਗਿਆ 8 ਵਜਣ ਵਾਲੇ, 10 ਮਿੰਟ ਰਹਿ ਗਏ 8 ਵਜਣ 'ਚ। ਮੈਨੂੰ 6:30 ਫੋਨ ਕਰਿਆ, ਮੈਂ ਆ ਗਿਆ, ਬਸ ਮੈਂ ਅੱਧੇ ਘੰਟੇ 'ਚ ਆ ਜਾਊ। ਵੇਟ ਕਰੀ ਜਾਂਦੇ ਬੈਠੇ, ਮੈਂ ਆਪਦਾ ਖਾਣਾ ਵੀ ਖਾ ਲਿਆ ਹੈ ਨਾ। ਵੇਟ ਕਰਨੀ ਬਹੁਤ ਬਹੁਤ ਜ਼ਿਆਦਾ ਔਖੀ ਆ। ਨਾ ਓਨਾ ਟਾਈਮ ਆਏਂ ਆ ਵੀ ਆਪਾਂ ਚੇਂਜ ਵਗੈਰਾ ਕਰਕੇ ਰਜਾਈ 'ਚ ਬੈਠ ਜਾਈਏ, ਕਿਉਂਕਿ ਆ ਕੇ ਖਾਣਾ ਵਗੈਰਾ ਖਾਣਗੇ, ਫਿਰ ਨਿਕਲਣਾ ਔਖਾ ਹੋ ਜਾਊਗਾ। ਇਸ ਕਰਕੇ ਮੈਂ ਕੱਪੜੇ ਵੀ ਨਾਲੇ ਨਾਈਟ ਸੂਟ ਵੀ ਨਹੀਂ ਚੇਂਜ ਕੀਤਾ। ਰਜਾਈ 'ਚ ਵੀ ਨਹੀਂ ਬੈਠ ਸਕਦੇ, ਬੈਠੀ ਹਾਂ, ਵੇਟ ਕਰੀ ਜਾਂਦੀ ਹਾਂ, ਦੇਖੀ ਜਾਂਦੀ ਹਾਂ ਵੀ ਕਦੋਂ ਆਏ। ਔਰ ਫੋਨ ਵਾਰੀ ਵਾਰੀ ਮੈਂ ਨਹੀਂ ਕਰਦੀ, ਮੇਰੀ ਆਦਤ ਨਹੀਂ ਹੈਗੀ ਵਾਰੀ ਵਾਰੀ ਮੈਂ ਫੋਨ ਕਰ ਕਰ ਤੰਗ ਕਰੀ ਚੱਲਾਂ, ਕਿਉਂਕਿ ਜਦੋਂ ਆਉਣਾ ਬੰਦੇ ਨੇ ਘਰੇ, ਉਹ ਆਪਦੇ ਟਾਈਮ 'ਤੇ ਹੀ ਆਉਣਾ ਨਾ। ਕਦੇ ਤਾਂ ਕਰ ਲੈਂਦੀ, ਪਰ ਬਹੁਤ ਜ਼ਿਆਦਾ ਮੈਂ ਤੰਗ ਨਹੀਂ ਕਰਦੀ ਹੁੰਦੀ ਫੋਨ ਕਰਕੇ। ਅੱਜ ਦਾ ਦਿਨ ਮੈਨੂੰ ਇੰਨਾ ਜ਼ਿਆਦਾ ਠੰਡਾ ਲੱਗਿਆ, ਐਂ ਲੱਗਿਆ ਅੱਜ ਸਰਦੀ ਦੇ ਹੁਣ ਤੱਕ ਦਾ ਟਾਈਮ 'ਚੋਂ ਮੈਨੂੰ ਅੱਜ ਦਾ ਦਿਨ ਸਭ ਤੋਂ ਜ਼ਿਆਦਾ ਠੰਡਾ ਲੱਗਿਆ, ਬਹੁਤ ਜ਼ਿਆਦਾ ਠੰਡਾ ਦਿਨ ਲੱਗਿਆ ਅੱਜ ਮੈਨੂੰ। ਸਾਰਾ ਦਿਨ ਮੇਰੇ ਹੱਥ ਪੈਰ ਹੀ ਨਹੀਂ ਅੱਜ ਨਿੱਘੇ ਹੋਏ ਹੈਗੇ। ਪੈਰ ਜਦੋਂ ਮੈਂ ਸ਼ਾਮ ਨੂੰ ਵਾਕ ਕੀਤੀ ਹੈ ਨਾ, ਵਾਕ ਕਰਕੇ ਫਿਰ ਮੇਰੇ ਪੈਰਾਂ ਨੂੰ ਨਿਘਾਸ ਆਈ। ਉਹ ਫਿਰ ਐਂ ਪਤਾ ਨਹੀਂ ਬਲੱਡ ਆਪਣਾ ਫੇਰ ਚੱਲਿਆ, ਤੁਰ ਫਿਰਨਾ। ਜੋ ਆਪਾਂ ਕੋਈ ਕੰਮ ਨਹੀਂ ਕਰਦੇ, ਬੈਠੇ ਰਹਿੰਦੇ ਹਾਂ, ਬਲੱਡ ਵੀ ਆਪਣਾ ਖੜ੍ਹ ਜਾਂਦਾ, ਤਾਂ ਕਰਕੇ ਠੰਡ ਲੱਗਦੀ ਹੈ, ਪਤਾ ਨਹੀਂ ਕੀ ਗੱਲ। ਫਿਰ ਮੈਂ ਨਿੱਘ ਜਿਹਾ ਆਇਆ ਵਾਕ ਕਰਕੇ, ਸਾਰੀ ਬੋਡੀ ਵਾਰਮ ਅਪ ਹੋ ਗਈ। ਫਿਰ ਥੋੜ੍ਹਾ ਜਿਹਾ ਠੰਡ ਜਿਹੀ ਉਤਰੀ ਮੇਰੀ। ਫਿਰ ਮੈਂ ਗਰਮ ਗਰਮ ਪਾਣੀ ਦੇ ਦੋ ਗਲਾਸ ਪੀਤੇ, ਫਿਰ ਠੰਡ ਉਤਰ ਗਈ। ਚਲੋ ਜੀ, ਹੁਣ ਕਰਦੇ ਵੀਡੀਓ the and. Video ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।